ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੇ ਵਾਟਰ ਸਪਲਾਈ ਪਲਾਂਟ ਜੋ ਮੋਜੋਵਾਲ ਰੋਡ ਤੇ ਬਾਬਾ ਊਧੋ ਮੰਦਰ ਕੋਲ ਸਥਿਤ ਹੈ, ਉੱਥੇ ਹਾਈਪੋਕਲੋਰਾਈਡ ਦੇ ਡਰੰਮਾਂ ਨੂੰ ਲੋਡ ਕਰਦੇ ਸਮੇਂ ਇੱਕ ਡਰੰਮ ਚੋਂ ਕੈਮੀਕਲ ਲੀਕ ਹੋ ਗਿਆ। ਇਸ ਕਾਰਨ ਤਿੰਨ ਕਰਮਚਾਰੀ ਗੰਭੀਰ ਤੌਰ ਤੇ ਪ੍ਰਭਾਵਿਤ ਹੋ ਗਏ। ਉਹਨਾਂ ਦੀ ਆਕਸੀਜਨ ਦਾ ਸਤਰ ਵਿੱਚ ਤੇਜ਼ੀ ਨਾਲ ਕਮੀ ਆਉਣ ਲੱਗ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਸਿਵਲ ਹਸਪਤਾਲ ਨੰਗਲ ਪਹੁੰਚਾਇਆ ਗਿਆ।
ਤੁਹਾਡਾ ਕੀ ਗੱਲ ਹੋਈ ਸੀ ਮੰਗ ਜੀ?
ਮੰਗ। ਉਹ ਐਪੋ ਚੜਾ ਰਹੇ ਟਰੱਕ, ਉਹ ਨਾ ਲੀਕ ਕਰ ਗਈ ਹੈਗੀ ਤੇ ਉਹਦੇ ਕਰਕੇ ਗੈਸ ਚੜ ਗਈ।
ਕਾਹਦੇ ਉੱਪਰ ਚੜਾ ਰਹੇ ਸੀ ਤੁਸੀਂ?
ਟੈਂਪੂ ਪਰ ਚੜਾ ਲੋਡ ਕਰ ਰਹੇ ਸੀ।
ਤੁਹਾਡੇ ਕੋਲ ਜਿਹੜਾ ਆਪਣੀਆਂ ਜਿਹੜੀਆਂ ਸੁਰੱਖਿਆ ਦੇ ਉਪਕਰਨ ਤੁਹਾਨੂੰ ਦਿੱਤੇ ਗਏ ਵੇ?
ਨਹੀਂ, ਕੁਛ ਵੀ ਨਹੀਂ ਹੈ।
ਕਿਉਂ ਨਹੀਂ ਦਿੱਤੇ ਗਏ ਤੁਹਾਨੂੰ ਸੁਰੱਖਿਆ ਦੇ ਉਪਕਰਨ? ਤੁਸੀਂ ਮੰਗ ਨਹੀਂ ਕੀਤੀ ਇਸ ਚੀਜ਼ ਦੀ?
ਮੰਗ ਵੀ ਉਹ ਪਹਿਲਾਂ ਵੀ ਹੁੰਦਾ ਰਹਿੰਦਾ ਤਾਂ, ਮੈਂ ਥੋੜਾ ਬੰਦਾ ਤਾਂ ਥੋੜਾ ਤਾਂ ਕਰਕੇ ਮੈਨੂੰ ਜ਼ਿਆਦਾ ਇਫੈਕਟ ਕਰ ਗਈ ਥੋੜਾ ਤਾਂ ਵੀ ਬਾਰਿਸ਼ ਕਰਕੇ ਵੀ ਉੱਪਰੋਂ ਟੈਂਪੂ ਵੀ ਕਵਰ ਥਾ ਤੇ ਉਹਦੇ ਕਰਕੇ ਆਕਸੀਜਨ ਪੂਰੀ ਹੋਈ ਨਹੀਂ ਹੈਗੀ ਤੇ ਉਹਦੇ ਕਰਕੇ।
ਅੱਗੇ ਵੀ ਬਿਨਾਂ ਸੁਰੱਖਿਆ ਉਪਕਰਨਾਂ ਤੋਂ ਤੁਸੀਂ ਚੜਾਉਂਦੇ?
ਅੱਗੇ ਮੈਂ ਕਦੀ ਆਇਆ ਨਹੀਂ, ਅੱਗੇ ਦਾ ਮੈਨੂੰ ਪਤਾ ਨਹੀਂ। ਮੈਂ ਅੱਜ ਪਹਿਲੀ ਵਾਰੀ ਆਇਆ ਤਾਂ ਪਹਿਲੀ ਵਾਰੀ।
ਪਹਿਲੀ ਵਾਰ ਆਏ ਤੇ ਪਹਿਲੀ ਵਾਰ ਤੁਹਾਡੇ ਗੈਸ ਚੜ੍ਹ ਗਈ। ਕਿਵੇਂ ਦਾ ਮਹਿਸੂਸ ਕਰ ਰਹੇ ਤੁਸੀਂ ਹੁਣ?
ਬਾ ਕੁਛ ਨਹੀਂ, ਥੋੜਾ ਗਲੇ 'ਚ ਹੀ ਹੈ, ਬਾਕੀ ਬਾਅਦ ਦੀ ਕਿਰਪਾ ਨਾਲ ਸਹੀ ਹੈ ਸਾਰਾ ਕੁਛ।
ਹੈ? ਕਿਆ ਨਾਮ ਤੁਹਾਡਾ?
ਸਤਪਾਲ।
ਕਿਆ ਗੱਲ ਹੋਈ ਸਤਪਾਲ ਜੀ?
ਸੀਵਰਮੈਨ।
ਹੈ, ਕੀ ਗੱਲ ਹੋਈ ਸੀ? ਠੀਕ ਹੈ ਤੁਸੀਂ ਉੱਦਾਂ? ਕਦ ਦੀ ਗੱਲ ਹੈ ਇਹ?
ਸਵੇਰੇ।
ਹਾਦਸਾ ਹੋਇਆ, ਤਿੰਨ ਬੰਦੇ ਆਏ ਜਿਹੜੇ ਹੁਣ ਹਾਈਪੋਕਲੋਰਾਈਡ ਚੜ੍ਹੀ ਹੋਈ ਸੀ, ਕੀ ਹੋਇਆ ਅੱਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਕੋਲ ਤਿੰਨ ਪੇਸ਼ੈਂਟਸ ਆਏ ਸੀਗੇ। ਤਿੰਨ ਪੇਸ਼ੈਂਟ ਵਿੱਚੋਂ ਇੱਕ ਪੇਸ਼ੈਂਟ ਦੇ ਜ਼ਿਆਦਾ ਗੈਸ ਇਨਹੇਲ ਹੋ ਗਈ ਸੀਗੀ, ਹਾਈਪੋਕਲੋਰਾਈਡ ਇਨਹੇਲੇਸ਼ਨ ਦੇ ਨਾਲ ਆਏ ਸੀ ਤੇ ਆਪਾਂ ਉਹਨਾਂ ਨੂੰ ਆਕਸੀਜਨ ਐਂਡ ਬਾਕੀ ਜਿਹੜਾ ਵੀ ਬਣਦੀ ਟਰੀਟਮੈਂਟ ਫਸਟ ਏਡ ਦਿੱਤੀ ਹੋਈ ਹੈ ਤੇ ਵੈਸੇ ਉਹ ਸਟੇਬਲ ਨੇ, ਬਟ ਫਰਦਰ ਇੱਕ ਵਾਰ ਉਹਨਾਂ ਨੂੰ ਅੱਗੇ ਰੈਫਰ ਕਰ ਰਹੇ ਹਾਂ ਤਾਂ ਜੋ ਉਹਨਾਂ ਦਾ ਅਗਰ ਕੋਈ ਕੰਪਲਿਕੇਸ਼ਨ ਆਉਂਦੀ ਹੈ, 24 ਆਵਰਸ ਦੇ ਅੰਦਰ ਅੰਦਰ ਉਹ ਮੈਨੇਜ ਹੋ ਸਕੇ।
ਕੀ ਹੋ ਗਿਆ? ਹੁਣ ਖਤਰੇ ਦੇ ਬਾਹਰ ਨੇ ਡਾਕਟਰ ਸਾਹਿਬ?
ਵੈਸੇ ਖਤਰੇ ਦੀ ਵੈਸੇ ਕੋਈ ਗੱਲ ਲੱਗ ਨਹੀਂ ਰਹੀ ਹੈ, ਸਟੇਬਲ ਹੈ, ਆਕਸੀਜਨ ਸੈਚੂਰੇਸ਼ਨ ਵੀ ਮੇਨਟੇਨ ਕਰ ਰਹੇ ਨੇ ਤੇ but still under observation 24 hours ਲਈ ਰੱਖਣਾ ਪੈਂਦਾ ਸਾਨੂੰ, ਤਾਂ ਅੱਗੇ ਭੇਜ।
ਟਰੀਟਮੈਂਟ ਪਲਾਂਟ ਬਾਰੇ ਜਰਾ ਜਾਣਕਾਰੀ ਦੇ ਦਿਓ ਜੀ।
ਹਾਂਜੀ, ਅੱਜ ਸਵੇਰੇ ਸਾਨੂੰ news ਮਿਲੀ ਸੀਗੀ ਕਿ ਟਰੀਟਮੈਂਟ ਪਲਾਂਟ ਦੇ ਵਿੱਚ ਜਿਹੜੀ ਗੈਸ ਹੈ ਉਹਦੇ ਸੰਪਰਕ ਵਿੱਚ ਆਉਣ ਦੇ ਨਾਲ ਤਿੰਨ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਬਿਮਾਰ ਹੋ ਗਏ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਸੈਕਟਰ 32 ਗਵਰਨਮੈਂਟ ਮੈਡੀਕਲ ਹਸਪੀਟਲ Chandigarh refer ਕੀਤਾ ਗਿਆ ਸੀ। ਉਸ ਤੋਂ ਬਾਅਦ 'ਚ ਮੌਕਾ ਦੇਖਿਆ ਗਿਆ ਅਤੇ ਹਲੇ ਜਾਂਚ ਦੇ ਆਦੇਸ਼ ਦਿੱਤੇ ਨੇ। ਪ੍ਰੀਲਿਮਿਨਰੀ ਤੌਰ 'ਤੇ ਇਹ ਆ ਰਿਹਾ ਕਿ ਜਿਹੜੇ ਨੀਲੇ ਰੰਗ ਦੇ ਡਰਮ ਨੇ, ਜਿਨ੍ਹਾਂ ਦੇ ਵਿੱਚ ਸੋਡੀਅਮ ਹਾਈਪੋਕਲੋਰਾਈਡ ਪਈ ਹੁੰਦੀ ਹੈ, ਉਹਨਾਂ ਨੂੰ ਲੋਡ ਕਰਨ ਦੇ ਟਾਈਮ ਉਹਨਾਂ ਨੂੰ ਥੋੜ੍ਹਾ ਜਿਹਾ ਧੂੰਆਂ ਚੜ੍ਹ ਗਿਆ ਉਹਦਾ, because ਉਹਨਾਂ ਨੇ ਮਾਸਕ ਨਹੀਂ ਸੀ ਪਾਏ ਹੋਏ।
ਮਾਸਕ ਉੱਥੇ ਅਵੇਲੇਬਲ ਵੀ ਸੀਗੇ ਮੌਕੇ ਤੇ, ਪੂਰਾ ਪ੍ਰੋਟੈਕਟਿਵ ਸੂਟ ਵੀ ਸੀਗਾ। ਤੇ ਹਲੇ ਫਿਲਹਾਲ ਅਸੀਂ ਜਿਹੜੇ ਤਿੰਨੋਂ ਪੇਸ਼ੈਂਟਸ ਨੇ ਸਟੇਬਲ ਨੇ, ਦੋ ਪੇਸ਼ੈਂਟ ਆਪ ਚੱਲ ਕੇ ਐਂਬੂਲੈਂਸ ਵਿੱਚ ਬੈਠੇ ਨੇ, ਤਾਂ ਜਿਹੜੇ ਤੀਸਰੇ ਪੇਸ਼ੈਂਟ ਨੇ ਉਹ ਵੀ ਕੌਨਸ਼ੀਅਸ ਐਂਡ ਸਟੇਬਲ ਹੈਗੇ ਨੇ। ਐਜ਼ ਆਫ ਨਾਓ ਹਲੇ ਕੋਈ ਵੱਡੀ ਜਿਹੜੀ ਮਤਲਬ ਆਪਾਂ ਕਹੀਏ ਲੈਪਸ ਨਹੀਂ ਲੱਗ ਰਿਹਾ, ਲੇਕਿਨ ਬਾਕੀ ਡਿਟੇਲ ਜਾਂਚ ਤੋਂ ਬਾਅਦ 'ਚ ਜਿਹੜਾ ਹੈਗਾ ਉਹ ਸਾਹਮਣੇ ਆ ਜਾਏਗਾ।